It's Big V the prolific producer.
ਜੀ, ਤੁਹਾਨੂੰ ਸਵੇਰ ਦੀ ਗੁੱਡ ਮਾਰਨਿੰਗ ਸਾਰਿਆਂ ਨੂੰ। ਹਾਂਜੀ, ਤੁਸੀਂ ਕਿੱਦਾਂ ਸਾਰੇ ਠੀਕ ਠਾਕ ਹੋ? ਅੱਜ ਤੁਹਾਨੂੰ ਅਸੀਂ ਆਪਣੇ ਘਰ ਬਾਰੇ ਦੱਸਦੇ ਆਂ ਜੀ ਕਿ 20 ਮਿੰਟਾਂ 'ਚ ਸਾਡੇ ਜਿਹੜਾ ਗਲੀ ਦਾ ਅੰਦਰ ਪਾਣੀ ਨਾਲੀਆਂ ਦਾ ਅੰਦਰ ਆ ਰਿਹਾ। ਦੇਖੋ ਜੀ, ਸਾਡੇ ਪਾਣੀ ਪਾਣੀ ਕਮਰਿਆਂ ਦੇ ਵਿੱਚ ਹੋ ਗਿਆ। ਕੀ ਕੰਡੀਸ਼ਨ ਆ, ਤੁਹਾਨੂੰ ਅਸੀਂ ਦਿਖਾ ਰਹੇ ਆਂ। ਕੈਮਰਾਮੈਨ ਜੀ ਅੱਗੇ ਦਿਖਾਉਣਗੇ। ਹਾਂਜੀ ਜੀ, ਦਿਖਾਓ ਕੈਮਰਾਮੈਨ ਜੀ। ਆਹ ਦੇਖੋ ਜੀ। ਆਹ ਦੇਖੋ ਜੀ, ਪਾਣੀ ਪਾਣੀ ਹੋ ਗਿਆ। ਦੇਖੋ ਕੀ ਹਾਲਾਤ ਹੈ। ਦੇਖੋ, 20 ਮਿੰਟਾਂ 'ਚ ਇੰਨੀ ਕੰਡੀਸ਼ਨ ਹੋ ਗਈ ਗਲੀ ਦੀ। ਆਹ ਤੁਹਾਨੂੰ ਦਿਖਾਓ, ਦੇਖੋ ਜੀ ਕਲੋਆਂ ਦਾ ਕੀ ਹਾਲ ਆ, ਕਿੱਦਾਂ ਪਾਣੀ ਪਾਣੀ ਹੋਇਆ ਆ। ਦੇਖੋ ਕੀ ਕੰਡੀਸ਼ਨ ਆ, ਸਾਡੇ ਅੰਦਰ ਵੀ ਪਾਣੀ ਜਾ ਚੁੱਕਾ ਹੈ, ਕਮਰੇ ਵੀ ਸਾਡੇ ਭਰ ਚੁੱਕੇ ਆ। ਹਾਂਜੀ, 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 ਆਹ ਦੇਖੋ ਸਾਡੇ ਭਾਜੀ ਘਰੋਂ ਬਾਹਰ ਨਿਕਲ ਕੇ ਆ ਰਹੇ, ਇਹਨਾਂ ਨੂੰ ਪੁੱਛਦੇ ਵੀ ਇਹ ਬਾਹਰ ਕੀ ਕਰ ਰਹੇ। ਇਸ ਟਾਈਮ ਤਾਂ ਇਹਨਾਂ ਨੂੰ ਪਕੌੜੇ ਸ਼ਕੌੜੇ ਖਾਣੇ ਚਾਹੀਦੇ ਆ। ਅਸੀਂ ਪੁੱਛਦੇ ਆਂ ਜੀ, ਕਾਹਤੇ ਬਾਹਰ ਆਏ ਆ? ਆਓ ਜੀ, ਦੱਸਿਓ ਮਾੜਾ ਜਿਹਾ।
ਗੱਲ ਏਦਾਂ ਹੈ ਜੀ, ਇਹ ਸਾਡੇ ਤਾਂ ਅੰਦਰਾਂ ਦੇ ਵਿੱਚ ਪਾਣੀ ਵੜ ਗਿਆ, ਮੀਂਹ ਇੰਨਾ ਪਿਆ ਆ, ਅਸੀਂ ਤਾਂ ਬੰਨ੍ਹ ਲਾਉਂਦੇ ਫਿਰਦੇ ਆਂ ਅੰਦਰਾਂ ਵਾਸਤੇ ਵੀ ਕਿੱਧਰ ਦੀ ਪਾਣੀ ਹੋਰ ਨਾ ਆ ਜਾਵੇ, ਇੱਟਾਂ ਲੱਗੀਆਂ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ, ਬਹੁਤ ਮਿਹਰਬਾਨੀ।
Thank you ਤੁਹਾਡਾ। ਹਾਂਜੀ, ਆਹ ਪਾਣੀ ਦੀ ਸਫਾਈ ਕਰਨ ਜਾ ਰਹੇ ਆ। ਆਹ ਦੇਖੋ ਕੀ ਹਾਲ ਆ, ਕਿੱਡੇ ਕਿੱਡੇ ਭੰਗ ਦੇ ਝਾੜ ਹੋਏ ਪਏ ਆ। ਬੜੀ ਕੰਡੀਸ਼ਨ ਬੁਰੀ ਆ। ਇਸ ਟਾਈਮ ਲੋਕੀ ਪਕੌੜੇ ਖਾ ਰਹੇ ਆ, ਸਾਨੂੰ ਬਿਪਤਾ ਆਪਣੇ ਘਰਾਂ ਦੀ ਪਈ ਹੋਈ ਆ। ਦੇਖੋ, ਦੇਖੋ ਕੀ ਹਾਲ ਆ ਕਲੋਆਂ ਦਾ। ਤੁਰਨਾ ਵੀ ਬੜੀ ਮੁਸ਼ਕਿਲ ਹੋ ਰਹੀ ਹੈ। ਦੇਖੋ ਕੀ ਹਾਲ ਆ, ਹਾਲ ਆ, ਬੇਹਾਲ ਹੈ, ਬੇਹਾਲ ਹੈ। ਅਸੀਂ ਬਾਹਰੋਂ ਆਏ, ਆਪਣੇ ਦੇਵਰ ਜੀ ਨਾਲ ਤੁਹਾਡੀ ਗੱਲ ਕਰਾ ਜਾ ਰਹੇ ਆਂ। ਉਹ ਬਾਹਰੋਂ ਆਏ, ਉਹ ਦੱਸਣਗੇ ਉਧਰਲੀ ਖੂਬਸੂਰਤੀ, ਇੱਧਰਲੀ ਖੂਬਸੂਰਤੀ ਚ ਕੀ ਫੇਰ ਫਰਕ ਆ। ਆਹ ਲਓ ਜੀ, ਦੱਸਿਓ ਵੀਰ ਜੀ।
ਹਾਂਜੀ ਜੀ, ਬਾਹਰ ਤੇ ਇੱਥੇ ਦਾ ਜੀ ਬੜਾ ਡਿਫਰੈਂਟ ਆ ਜੀ। ਇੱਥੇ ਦਾ ਤੁਹਾਨੂੰ ਪਤਾ ਪਾਣੀ ਆ, ਸਾਰਾ ਰੁੜ੍ਹ ਗਿਆ ਜੀ। ਇੱਕ ਤਾਂ ਥੜ੍ਹੀ ਨੇ ਬੜਾ ਤੰਗ ਕੀਤਾ ਸਾਨੂੰ, ਸਾਡੇ ਤਾਂ ਪਾਣੀ ਸਾਰਾ ਅੰਦਰ ਹੀ ਆ ਗਿਆ।
ਸਾਹਮਣੇ ਦੇਖੋ ਜੀ, ਪਾਣੀ ਤਾਂ ਹੜ੍ਹ ਹੀ ਆ ਤੇ ਬਾਹਰ ਤਾਂ ਫਿਰ ਤੁਹਾਨੂੰ ਪਤਾ ਫਿਰ ਵਧੀਆ ਦੇਸ਼ ਆ, ਡਿਫਰੈਂਟ ਆ ਸਾਰਾ ਕੁਝ। ਇਸ ਕਰਕੇ ਆ ਥੜੀ ਟੁੱਟੀ ਜਾਵੇ, ਸਾਡੇ ਪਾਣੀ ਅੰਦਰ ਆਉਂਦਾ ਆ ਜੀ। ਇਹ ਥੜੀ ਦਾ ਕੁਛ ਨਾ ਕੁਛ ਹੱਲ ਨਿਕਲਿਆ ਜਾਵੇ। ਲਓ ਜੀ, ਕਰੋ ਗੱਲ।
Thank you ਤੁਹਾਡਾ। ਤੇ ਨੌਜਵਾਨ ਮਿਲੇ ਆ, ਇਹਨਾਂ ਨੂੰ ਅਸੀਂ ਪੁੱਛਦੇ ਆ ਜੀ, ਰੋਡ ਕਿੱਦਾਂ ਤੁਹਾਨੂੰ ਵਧੀਆ ਲੱਗਾ, ਇਹ ਖੁਦ ਹੀ ਦੱਸਣਗੇ। ਹਾਂਜੀ, ਦੱਸੋ ਜੀ।
ਰੋਡ ਬਹੁਤ ਖਰਾਬ ਆ ਜੀ। ਪੰਜਾਬ ਦੀ ਹਾਲਤ ਤੁਸੀਂ ਦੇਖ ਸਕਦੇ ਆ ਜੀ, ਇੱਥੇ ਪਾਣੀ
ਪਾਣੀ।
ਜਿੱਦਾਂ ਤੁਸੀਂ ਸਾਡੇ ਕਲੋਆਂ ਪਿੰਡ ਵਿੱਚ ਆਏ, ਤੁਹਾਨੂੰ ਕਿੱਦਾਂ ਦਾ ਬੈਸਟ ਲੱਗਾ?
ਬਹੁਤ ਭੈੜਾ ਜੀ।
ਨਹੀਂ ਜੀ, ਬਹੁਤ ਖਰਾਬ ਆ ਰੋਡ, ਪੰਜਾਬ ਦੀ ਹਾਲਤ ਬਹੁਤ ਮਾੜੀ ਆ, ਬੇੜਾ ਗਰਕ ਪਿਆ ਹੋਇਆ। ਪਾਣੀ ਦੇਖੋ ਜੀ, ਕਿੱਦਾਂ ਭਾਈ ਪਾਣੀ ਦਿਖਾ ਦੇ ਯਾਰ ਖੜਾ।
ਹਾਂਜੀ, ਅਸੀਂ ਹੋਰ ਵੀਰ ਜੀ ਨੂੰ ਵੀ ਪੁੱਛਦੇ ਆ। ਆਹ ਦੱਸਿਓ ਜੀ।
ਬਹੁਤ ਬੇੜਾ ਗਰਕ ਆ ਜੀ।
ਜਿੱਦਾਂ ਤੁਸੀਂ ਮੋਟਰਸਾਈਕਲ ਤੇ ਆਏ ਆ, ਕੀ ਇਹ ਦੁਰਘਟਨਾ ਦਾ ਕਾਰਨ ਹੋ ਸਕਦਾ ਹੈ?
ਹਾਂਜੀ। ਹਾਂਜੀ, ਹਾਂਜੀ, ਪਾਣੀ ਖੜਾ ਜਿੱਦਾਂ ਟੋਆ ਟੋਆ ਕੁਛ ਨਹੀਂ ਦੀਂਹਦਾ। ਹਾਂਜੀ।
ਤੇ ਇਹਦਾ ਵਿਕਾਸ ਹੋਣਾ ਚਾਹੀਦਾ?
ਹੋਣਾ ਚਾਹੀਦਾ ਜੀ।
Thank you ਤੁਹਾਡਾ ਸਵੇਰ ਦਾ ਕੀਮਤੀ ਸਮਾਂ ਦੇਣ ਲਈ।